ਦੇਖੋ ਜੀ, ਸਾਡੀ ਜਿਹੜੀ ਸੇਵਾ ਲੱਗੀ ਸੀ ਪੂਰੀ ਕਰਤੀ ਆ, ਕਿਉਂਕਿ ਜਿਹੜੇ ਡੈਲੀਗੇਟ ਚੁਣੇ ਸੀ ਉਹਨਾਂ ਨੇ ਅੱਗੇ ਫੈਸਲਾ ਲੈਣਾ ਸੀ। ਡੈਲੀਗੇਟ ਸਾਹਿਬਾਨ ਦਾ ਫੈਸਲਾ ਆ ਗਿਆ। ਅਸੀਂ ਅੱਜ ਜਾ ਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਸ਼ੁਕਰਾਨਾ ਕਰਨਾ ਵੀ ਉਹ ਸੇਵਾ ਜਿਹੜੀ ਲੱਗੀ ਸੀ ਅਸੀਂ ਨਿਭਾ ਦਿੱਤੀ ਹੈ ਸਾਰੀ, ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਨੂੰ ਮੰਨਿਆ।
ਇਸ ਤੋਂ ਬਾਅਦ ਤੁਸੀਂ ਆਪਣੇ ਪੁਰਾਣੇ ਜ਼ੋਨ 'ਚ ਵਾਪਸ ਜਾਓਗੇ ਜਾਂ ਬਾਦਲ ਧੜੇ ਵੱਲ ਹੋ ਜਾਓਗੇ, ਕਿਉਂਕਿ ਤੁਸੀਂ ਉਧਰੋਂ ਐਮਐਲਏ ਹੋ?
ਨਹੀਂ, ਮੇਰਾ ਕੋਈ ਧੜਾ ਨਹੀਂ ਹੈਗਾ। ਮੈਂ ਕਿਹੜਾ ਧੜੇ, ਮੈਂ ਤਾਂ ਪਹਿਲਾਂ ਹੀ ਸਾਈਡ ਲਾਈਨ ਬੈਠਾ ਸੀ, ਤਾਂ ਸੇਵਾ ਲੱਗੀ ਸੀ ਉਹ ਨਿਭਾਈ ਆ। ਬਾਕੀ ਆਉਣ ਕਿਸੇ ਧੜੇ ਤੋੜੇ ਨਾਲ ਯਾਰ ਸਾਨੂੰ
ਤੁਸੀਂ ਤਕੜੀ ਨਿਸ਼ਾਨ ਤੋਂ ਚੋਣ ਜਿੱਤੇ ਹੋਏ ਹੋ, ਦਾਖਾ ਦੇ ਵਿਧਾਇਕ ਹੋ, ਹੁਣ ਤੁਸੀਂ ਵਾਪਸ ਉਧਰ ਹੀ ਹੋ ਜਾਓ?
ਕਿੱਧਰ ਨਹੀਂ, ਉਹ ਤਿਆਗ ਦੀ ਭਾਵਨਾ 'ਚ ਇਕੱਠੇ ਹੋ ਜਾਣਗੇ।
ਮਤਲਬ ਬੇਸਿਕਲੀ
ਕੁਛ ਐਮਐਲਏਸ਼ਿਪ ਕਿਤੇ, ਐਮਐਲਏ ਤਾਂ ਮੈਂ ਹੈਗਾ ਹੀ ਆ। ਐਮਐਲਏ ਸ਼੍ਰੋਮਣੀ ਅਕਾਲੀ ਦਲ ਦਾ ਤੇ ਸ਼੍ਰੋਮਣੀ ਅਕਾਲੀ ਦਲ ਹੀ ਆ ਸਾਰਾ, ਇਹ ਇਹ ਵੀ ਸ਼੍ਰੋਮਣੀ ਅਕਾਲੀ ਦਲ ਹੀ ਆ।
ਅਯਾਲੀ ਸਾਹਿਬ, ਹੁਣ ਤੁਸੀਂ ਕਿਵੇਂ ਦੇਖਦੇ ਹੋ?
ਫਿਰ ਮਤਲਬ ਸੁਖਬੀਰ ਸਿੰਘ ਬਾਦਲ ਇਸ ਇੱਧਰ ਵੱਲ ਨੂੰ ਝੁਕਾ ਰੱਖਣਗੇ, ਆ ਜਾਣਗੇ?
ਯਾਰ ਸਾਰੇ ਇਕੱਠੇ ਹੋ ਸਕਦੇ ਨੇ, ਤਿਆਗ ਦਿਖਾਉਣ ਹੋ ਜਾਣਗੇ ਇਕੱਠੇ ਸਾਰੇ।
ਤਿਆਗ ਦਿਖਾਇਆ ਨਹੀਂ ਨਾ ਜਾ ਰਿਹਾ।
ਸਾਡੇ ਸਾਡੇ ਦਾ ਤਿਆਗ ਆ ਨਾ, ਸਾਨੂੰ ਤਾਂ ਨਹੀਂ ਕੁਝ ਚਾਹੀਦਾ, ਮੈਨੂੰ ਤਾਂ ਕੋਈ ਲਾਲਚ ਨਹੀਂ ਕਿਸੇ ਚੀਜ਼ ਦਾ।
ਨਹੀਂ, ਅੱਜ ਸਵਾਲ ਇਹੀ ਹੈ ਨਾ ਕਿ ਅੱਜ ਇੱਕ ਵੱਖਰੀ ਪਾਰਟੀ ਬਣ ਕੇ ਉੱਭਰੀ ਹੈ, ਇੱਕ ਵੱਖਰਾ ਅਕਾਲੀ ਦਲ, ਇੱਕ ਵੱਖਰਾ ਧੜਾ ਹੈ ਜਾਂ ਅਕਾਲੀ ਦਲ ਹੈ ਇਹ?
ਅਯਾਲੀ ਸਾਹਿਬ, ਅਯਾਲੀ
ਇਹ ਹਜੇ ਤਾਂ ਅਕਾਲੀ ਦਲ ਆ ਇਹ। ਅਸੀਂ ਤਾਂ ਉਹ ਅਕਾਲੀ ਦਲ ਜੋ ਸਾਨੂੰ ਹੁਕਮ ਹੋਇਆ ਸੀ ਉਹਦੇ ਚੋਂ ਪਹਿਲਾ ਧੜਾ ਹੀ ਬਾਕੀ ਬਾਗੀ ਹੋ ਗਿਆ, ਤੇ ਨਹੀਂ ਅਸੀਂ ਤਾਂ ਇਹਨੂੰ ਇਕੱਠਾ ਹੀ ਕਰਨਾ ਚਾਹੁੰਦੇ ਸੀ, ਉਹਨਾਂ ਨੇ ਨਹੀਂ ਕਰਵਾਇਆ।
ਟੈਕਨੀਕਲੀ ਵੀ ਦੇਖ ਲਈਏ ਨਾ, ਟੈਕਨੀਕਲੀ ਇਹਨੂੰ ਚੋਣ ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਲਿਖ ਕੇ ਦੇ ਦਿੱਤਾ, ਜ਼ਾਹਿਰ ਹੈ ਤੁਹਾਡੇ ਕੋਲ ਚੋਣ ਨਿਸ਼ਾਨ ਵੀ ਆਊਗਾ ਇੱਕ
ਅਯਾਲੀ ਸਾਹਿਬ, ਅਯਾਲੀ ਸਾਹਿਬ, ਇੱਕ ਇੱਕ ਮਿੰਟ, ਇੱਕ ਮਿੰਟ,
ਤੇ ਅਸੀਂ ਨਹੀਂ ਲਿਖ ਕੇ ਦਿੱਤਾ ਯਾਰ, ਭਰਤੀ ਕਮੇਟੀ ਦਾ ਕੰਮ ਨਹੀਂ।
ਵੱਖਰੇ ਪੱਧਰ ਦੇ ਉੱਤੇ।
ਭਰਤੀ ਕਮੇਟੀ ਦਾ ਕੰਮ ਸੀ ਵੀ ਭਰਤੀ ਕਰਕੇ ਸਾਰਿਆਂ ਨੂੰ ਇੱਕ ਸਰਵ ਪ੍ਰਵਾਨਿਤ ਲੀਡਰਸ਼ਿਪ ਦੇਣਾ, ਡੈਲੀਗੇਟ ਚੁਣਨੇ।
ਇੱਕ ਮਿੰਟ।
ਉਹ ਸਾਡਾ ਜੇ ਇਹ ਵੀ ਨਾਲ ਉਦੋਂ ਹੀ ਕਰਾ ਲੈਂਦੇ ਤਾਂ ਇਹ ਪ੍ਰੋਬਲਮ ਹੀ ਨਹੀਂ ਆਉਣੀ ਸੀ।
ਕੀ ਹੁਣ ਤੁਹਾਡੀ ਜ਼ਿੰਮੇਵਾਰੀ ਖਤਮ ਹੋ ਗਈ ਹੈ ਜੀ? ਕੀ ਹੁਣ
ਦੇਖੋ, ਜਿਹੜੀ ਅਕਾਲ ਤਖਤ ਸਾਹਿਬ ਵਾਲੀ ਜ਼ਿੰਮੇਵਾਰੀ ਤਾਂ ਜਿਹੜੀ ਭਰਤੀ ਵਾਲੀ ਖਤਮ ਹੋ ਗਈ ਆ, ਪੰਥਕ ਏਕਤਾ ਵਾਲੀ ਜ਼ਿੰਮੇਵਾਰੀ ਰਹਿੰਦੀ ਆ, ਉਹਦੇ ਤੇ ਕੰਮ ਕਰਾਂਗੇ
ਨਹੀਂ ਅਯਾਲੀ ਸਾਹਿਬ, ਸਵਾਲ ਹੀ ਇਹੀ ਹੈ ਨਾ
ਬਹੁਤ ਸਾਰੇ ਸ਼੍ਰੋਮਣੀ ਅਕਾਲੀ ਦਲ ਇਸ ਤੋਂ ਪਹਿਲਾਂ ਬਣੇ, ਸੰਯੁਕਤ ਬਣਿਆ, ਟਕਸਾਲੀ ਬਣਿਆ, ਉੱਨੀ ਸੌ ਵੀਹ ਬਣੇ, ਕਈ ਸਾਰੀਆਂ ਉਦਾਹਰਨਾਂ ਸਾਡੇ ਸਾਹਮਣੇ ਪਈਆਂ ਨੇ, ਪਰ ਉਹ ਇਕੱਠੇ ਵੀ ਹੁੰਦੇ ਰਹੇ ਆ।
ਇਕੱਠੇ ਵੀ ਹੁੰਦੇ ਰਹੇ ਨੇ,
ਉਹਦੇ ਵਾਸਤੇ ਕੀ ਉਪਰਾਲੇ ਕਰੋਗੇ?
ਅਸੀਂ।
ਕੀ
ਪੂਰੇ ਯਤਨ ਕਰਾਂਗੇ ਜੀ, ਜਿਹਦੇ 'ਚ ਸਾਡਾ ਕੋਈ ਸਵਾਰਥ ਨਹੀਂ ਹੋਊਗਾ, ਬਸ ਵੀ ਸਾਰੇ ਇਕੱਠੇ ਹੋਣ।
ਅਯਾਲੀ ਸਾਹਿਬ, ਇਹੀ ਤਾਂ ਸਵਾਲ ਹੈ ਨਾ, ਹੁਣ ਨਵਾਂ ਚੋਣ ਨਿਸ਼ਾਨ ਆਊਗਾ, ਨਵੀਂ ਪਾਰਟੀ ਹੈਗੀ ਹੈ ਹੁਣ।
ਮੈਂ ਗੱਲ ਨਹੀਂ ਕਰ ਰਿਹਾ, ਮੈਂ ਤਾਂ ਭਰਤੀ ਕਮੇਟੀ ਦੀ ਗੱਲ ਕਰ ਰਿਹਾ ਜਿਹੜੀ ਸਾਡੀ ਜ਼ਿੰਮੇਵਾਰੀ ਆ। ਇੱਕ ਰਹਿੰਦੀ ਆ ਵੀ ਸਾਰਿਆਂ ਨੂੰ ਇਕੱਠੇ ਕਰੀਏ, ਉਹ ਕੋਸ਼ਿਸ਼ ਕਰਾਂਗੇ ਅਸੀਂ।
ਤੁਸੀਂ ਸੰਤੁਸ਼ਟ ਹੋ ਜਿਹੜੀ ਅੱਜ ਚੋਣ ਹੋਈ ਹੈ? ਤੁਹਾਨੂੰ ਲੱਗਦਾ ਕਿ ਠੀਕ ਫੈਸਲਾ ਹੋਇਆ?
ਨਹੀਂ, ਡੈ ਡੈਲੀਗੇਟਾਂ ਦਾ ਫੈਸਲਾ ਜੀ, ਜਿਹੜੇ ਡੈਲੀਗੇਟ ਲੋਕਾਂ ਨੇ ਪੰਦਰਾਂ ਲੱਖ ਨੇ ਚੁਣੇ ਸੀ ਉਹਨਾਂ ਦਾ ਫੈਸਲਾ ਵਾ।
ਨਹੀਂ, ਤੁਸੀਂ ਐਜ਼ ਅ ਸਿੱਖ ਇਹ ਮੰਨਦੇ ਹੋ ਕਿ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਹੋਣੇ ਚਾਹੀਦੇ?
ਦੇਖੋ, ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਰਹਿ ਗਿਆ, ਉਹਨੂੰ ਹੋਰ ਹੁਣ ਕਾਬਲੀਅਤ ਕੀ ਦਿਖਾਉਣ ਦੀ ਲੋੜ ਹੈਗੀ ਹੈ ਨਾ, ਸਭ ਸਭ ਪਤਾ ਹੀ ਆ
ਦਫ਼ਤਰ ਦਫ਼ਤਰ ਦੀ ਗੱਲ ਕੀਤੀ ਸੀ ਕਿ ਅਸੀਂ ਤਿੰਨ ਚੀਜ਼ਾਂ ਨੇ ਜਿਹੜੀਆਂ ਚੁੱਲ੍ਹੇ ਦੇ ਥੱਲੇ ਤਿੰਨ ਸਟੈਂਡ ਨੇ।
ਯਾਰ। ਉਹ ਉਹਨਾਂ ਨਾਲ ਗੱਲ ਕਰੋ ਨਾ ਜੀ, ਮੇਰੇ ਨਾਲ ਨਾ ਕਰੋ। ਕਮੇਟੀ ਦਾ ਇਹਦੇ ਨਾਲ ਕੋਈ ਯਾਰ
ਨਹੀਂ, ਉਹਦੇ ਉਹਦੇ ਵਾਸਤੇ ਹੈ ਨਾ ਕਿ ਤੁਸੀਂ ਪਾਰਟੀ ਦਾ ਹਿੱਸਾ ਹੈਗੇ ਹੋ ਜੀ ਅੱਜ ਪੰਜ ਮੈਂਬਰੀ ਕਮੇਟੀ ਦਾ।
ਯਾਰ ਅਸੀਂ ਕਮੇਟੀ ਦਾ ਹਿੱਸਾ ਵਾਂ, ਕਮੇਟੀ ਦਾ ਕਾਰਜ ਅੱਜ ਪੂਰਾ ਹੋ
ਹੂੰ
ਅਯਾਲੀ ਸਾਹਿਬ, ਹੁਣ ਜਿਹੜੀ ਬਾਕੀ ਧਿਰਾਂ ਨੇ, ਚਾਹੇ ਉਹ ਅੰਮ੍ਰਿਤਪਾਲ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਪਾਰਟੀ ਹੈ ਜਾਂ ਸਿਮਰਨਜੀਤ ਸਿੰਘ ਮਾਨ ਸਾਹਿਬ ਹੋਰਾਂ ਦੀ ਪਾਰਟੀ ਹੈ, ਉਹਨਾਂ ਕੋਲ ਹੁਣ ਪੰਜ ਮੈਂਬਰੀ ਭਰਤੀ ਕਮੇਟੀ ਜਾਏਗੀ ਕਿਉਂਕਿ ਅਜੇ ਪੰਥਕ ਏਕਤਾ ਨਹੀਂ ਹੋਈ।
ਗਿਆ। ਬਿਲਕੁਲ, ਅਸੀਂ ਤਾਂ ਪਹਿਲਾਂ ਵੀ ਜਾ ਕੇ ਆਏ ਹਾਂ, ਆਉਣ ਵਾਲੇ ਸਮੇਂ 'ਚ ਵੀ ਜਾਵਾਂਗੇ, ਸਾਰਿਆਂ ਕੋਲ ਜਾਵਾਂਗੇ,
sgpc ਚੋਣਾਂ ਇਕੱਠਿਆਂ ਲੜਨ ਦਾ ਕੋਈ ਇਰਾਦਾ ਹੈ?
ਸਮਾਂ ਦੱਸੂਗਾ ਜੀ। ਅਸੀਂ ਤਾਂ ਉਹਦੇ 'ਚ ਵੀ ਚਾਹਾਂਗੇ ਸਾਰੇ ਪੰਥਕ ਏਕਤਾ ਕਰਨ ਤੇ ਜਿਹੜੇ ਯੋਗ ਉਮੀਦਵਾਰ ਅੱਗੇ ਆਉਣ, ਸਹੀ ਢੰਗ ਨਾਲ sgpc ਦੀ ਜਿਹੜੀ ਅਗਵਾਈ ਕਰਨ। ਸੋ ਕੋਸ਼ਿਸ਼ ਹੈ ਸਾਡੀ ਤਾਂ ਇਹ।
ਜੇ ਚੋਣ ਹੁਣ ਚੁਣੌਤੀ ਦਿੱਤੀ ਜਾਂਦੀ ਹੈ, ਇਹ ਪਹਿਲਾਂ ਚੋਣ ਕਮਿਸ਼ਨ ਕੋਲ ਜਾਊ, ਫਿਰ ਸੁਪਰੀਮ ਕੋਰਟ ਜਾਊ।
ਨਹੀਂ ਅਯਾਲੀ ਸਾਹਿਬ,
ਇੱਕ ਐਮਐਲਏ ਤੁਸੀਂ ਹੋ, ਇੱਕ ਐਮਐਲਏ ਉੱਧਰ ਹੈ ਤੇ ਇੱਕ ਐਮਐਲਏ ਨੇ ਪਾਰਟੀ ਛੱਡਤੀ ਹੈ। ਫਿਰ ਟੈਕਨੀਕਲੀ ਤੁਸੀਂ ਕੀ ਮੰਨਦੇ ਹੋ ਕਿ ਟੈਕਨੀਕਲੀ ਤੁਸੀਂ ਸਟਰੋਂਗ ਹੋ ਜੇ ਅਦਾਲਤ ਤੱਕ ਮਾਮਲਾ ਜਾਂਦਾ ਹੈ ਤਾਂ?
ਯਾਰ ਮੈਂ ਤਾਂ ਉਹਦੇ ਲਈ ਕੋਈ ਕਹਿ ਹੀ ਨਹੀਂ ਸਕਦਾ, ਸਾਡਾ ਕੰਮ ਭਰਤੀ ਕਮੇਟੀ ਦਾ, ਉਹਦਾ ਇਹ ਕਿਸੇ ਅਧਿਕਾਰ ਖੇਤਰ ਹੀ ਹੈ ਨਹੀਂ।
ਅਯਾਲੀ ਸਾਹਿਬ ਇੱਕ ਕੁਐਸਚਨ ਹੈ ਅਯਾਲੀ ਸਾਹਿਬ, ਅਯਾਲੀ ਸਾਹਿਬ, ਇੱਕ ਕੁਐਸਚਨ ਹੈ।
ਜਿਹੜਾ ਤੁਸੀਂ ਮੇਰੇ ਤੋਂ ਸਵਾਲ ਪੁੱਛ ਰਹੇ ਹੋ, ਮੇਰੇ ਹਾਂਜੀ
ਜਥੇਦਾਰ ਸਾਹਿਬ ਨੇ ਫਸੀਲ ਤੋਂ ਕਿਹਾ ਸੀ ਕਿ ਮੌਜੂਦਾ ਅਕਾਲੀ ਲੀਡਰਸ਼ਿਪ ਜਿਹੜੀ ਹੈ ਉਹ ਆਪਣਾ ਅ, ਪੂਰਾ ਅ, ਗਵਾ ਚੁੱਕੀ ਹੈ ਆਪਣੀ ਕ੍ਰੈਡੀਬਿਲਿਟੀ, ਤੇ ਹੁਣ ਉਸ ਸਿਚੁਏਸ਼ਨ ਦੇ ਵਿੱਚ ਉਸ ਲੀਡਰਸ਼ਿਪ ਨੂੰ ਇਕੱਠਿਆਂ ਕੀਤਾ ਜਾਵੇਗਾ, ਉਹਦੇ ਨਾਲ ਗੱਠਜੋੜ ਹੋ ਸਕਦਾ ਹੈ ਜੇ ਉਹ ਕ੍ਰੈਡੀਬਿਲਿਟੀ ਗਵਾ ਚੁੱਕੇ ਆ?
ਯਾਰ, ਜੇ ਜੇ ਗਵਾ ਚੁੱਕੇ ਆ ਤੇ ਇਹਦਾ ਮਤਲਬ ਇਕੱਠਾ ਤਾਂ ਗਵਾ ਚੁੱਕੇ ਤਾਂ ਸਾਡੇ ਵਿੱਚ ਵੀ ਹੋਣਗੇ ਬਹੁਤ ਸਾਰੇ, ਕੰਮ ਤਾਂ ਕਰ ਸਕਦੇ ਆ ਨਾ। ਉਹਨਾਂ ਨੂੰ ਅਗਵਾਈ ਦੇਣ ਦੀ ਗੱਲ ਆ ਨਾ ਵੀ ਉਹਨਾਂ ਨੂੰ ਕਿੱਥੇ ਰੱਖਣਾ ਵਾ।
ਜੀ, ਬਹੁਤ ਸ਼ੁਕਰੀਆ ਜੀ।
ਠੀਕ ਨਹੀਂ ਗੱਲ?